ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਸਤਵੰਜਾ, ਆਓ ਸੁਣਦੇ ਹਾਂ। ਨਾਮ ਸਿਮਰਨ ਕੀ ਹੈ ਅਤੇ ਜ਼ਰੂਰੀ ਕਿਉਂ ਹੈ, ਇਸ ਦੇ ਲਾਭ ਕੀ ਹਨ ਤੇ ਵਿਚਾਰ ਕਰਦੇ ਹਾਂ ਜੀ। ਨਾਮ ਕੀ ਹੈ? ਭਾਵ ਈਸ਼ਵਰ ਦਾ ਕੋਈ ਵੀ ਨਾਮ ਰੱਖ ਕੇ ਉਸ ਦੁਆਰਾ ਭਗਤੀ ਕਰਨਾ। ਈਸ਼ਵਰ ਸੱਚ ਹੈ ਤੇ ਉਹ ਸੁੱਤੇ ਸਿੱਧ ਆਪ ਹੀ ਪ੍ਰਗਟ ਹੋਇਆ ਸੀ ਤੇ ਸ੍ਰਿਸ਼ਟੀ ਨੂੰ ਰਚ ਕੇ ਉਸ ਵਿੱਚ ਆਪ ਸਥਾਪਿਤ ਹੋ ਗਿਆ ਤੇ ਸਾਰੇ ਕੌਤਕ ਜਾਂ ਖੇਡ ਤਮਾਸ਼ੇ ਨੂੰ ਵੇਖਣ ਲੱਗਾ। ਸ੍ਰਿਸ਼ਟੀ ਨੂੰ ਰਚਣ ਵਾਲਾ ਸੱਚ ਉਹ ਸਭ ਤੋਂ ਮਹਾਨ ਹੈ। ਉਸ ਦਾ ਰੂਪ, ਰੇਖ, ਰੰਗ ਨਹੀਂ ਹੈ। ਈਸ਼ਵਰ ਵਿਅਕਤੀ ਨਹੀਂ ਹੈ। ਈਸ਼ਵਰ ਬਸ ਇੱਕ ਸ਼ਕਤੀ ਹੈ, ਸਭ ਤੋਂ ਵੱਡੀ ਸ਼ਕਤੀ। ਸਾਰੀਆਂ ਸ਼ਕਤੀਆਂ ਉਸ ਦੀਆਂ ਹੀ ਬਣਾਈਆਂ ਹੋਈਆਂ ਹਨ। ਉਹ ਸਰਬ ਵਿਆਪਕ ਹੈ ਤੇ ਸਰਬ ਜੋਤ ਹੈ, ਕਿਉਂਕਿ ਉਸ ਦੀ ਜੋਤ ਹੀ ਸਭ ਵਿੱਚ ਕੰਮ ਕਰ ਰਹੀ ਹੈ। ਉਸ ਦੀ ਜੋਤ ਸ਼ਕਤੀ ਨਾਲ ਹੀ ਮਨੁੱਖ ਦਾ ਸਰੀਰ ਕੰਮ ਕਰ ਰਿਹਾ ਹੁੰਦਾ ਹੈ। ਅਦਭੁਤ ਤੇ ਕਮਾਲ ਦੀ ਉਸ ਦੀ ਹਸਤੀ ਹੈ ਤੇ ਇਸੇ ਤਰ੍ਹਾਂ ਹੀ ਉਸ ਦੀ ਰਚਨਾ ਵੀ ਕਮਾਲ ਦੀ ਹੈ। ਉਹ ਗੁਣੀ ਨਿਧਾਨ ਹੈ, ਗੁਣਾਂ ਦਾ ਖਜ਼ਾਨਾ ਹੈ। ਉਸ ਵਿੱਚ ਕੋਈ ਔਗੁਣ ਨਹੀਂ ਹੈ। ਉਹ ਬਖਸ਼ਣਹਾਰ ਹੈ ਤੇ ਸਾਰੀਆਂ ਦਾਤਾਂ ਵੀ ਦੇਣ ਵਾਲਾ ਹੈ। ਏਡੀ ਵੱਡੀ ਮਹਾਨ ਸ਼ਕਤੀ ਨੂੰ ਅਸੀਂ ਵਾਹਿਗੁਰੂ ਜਾਂ ਈਸ਼ਵਰ ਜਾਂ ਪਰਮਾਤਮਾ ਜਾਂ ਰਾਮ ਜਾਂ ਅੱਲਾ ਜਾਂ ਗਾਡ ਕਹਿੰਦੇ ਹਾਂ। ਏਡੇ ਵੱਡੇ ਮਹਾਨ ਈਸ਼ਵਰ ਦੇ ਨਾਮ ਨੂੰ ਜਪਣ ਨਾਲ ਵਾਰ-ਵਾਰ ਉਸ ਦੇ ਗੁਣਾਂ ਨੂੰ ਮਨ ਵਿੱਚ ਦੁਹਰਾਈ ਜਾਣਾ, ਦੁਹਰਾਈ ਜਾਣਾ। ਇਸ ਤਰ੍ਹਾਂ ਕਰਨ ਨਾਲ ਸਾਡੇ ਮਨ ਵਿੱਚ ਜੋ ਅਪਵਿੱਤਰ ਸੰਸਕਾਰ ਹੁੰਦੇ ਹਨ, ਉਹ ਨਿਕਲ ਜਾਂਦੇ ਹਨ ਤੇ ਪਵਿੱਤਰ ਬਣਦੇ ਰਹਿੰਦੇ ਹਨ। ਔਗੁਣ ਨਿਕਲ ਜਾਂਦੇ ਹਨ ਤੇ ਗੁਣ ਭਰਦੇ ਰਹਿੰਦੇ ਹਨ। ਇਸ ਤਰ੍ਹਾਂ ਉਸ ਦਾ ਸਿਮਰਨ ਕਰਨਾ ਅਤੀ ਜ਼ਰੂਰੀ ਹੈ। ਸਿਮਰਨ ਤੋਂ ਭਾਵ ਹੈ ਉਸ ਦੀ ਯਾਦ ਬਣਾਉਣਾ ਜਾਂ ਬਣਾਈ ਰੱਖਣਾ।
ਜੇ ਅਸੀਂ ਅੱਛੇ ਮਨੁੱਖ ਤੇ ਸੁਖਾਵੇਂ ਬਣਨਾ ਹੈ, ਸਮਾਜ ਵਿੱਚ ਚੰਗੇ ਗੁਣ ਲੈ ਕੇ ਜੀਵਨ ਜਿਊਣਾ ਹੈ, ਇੱਜ਼ਤ ਪ੍ਰਾਪਤ ਕਰਨੀ ਹੈ ਤੇ ਸੁੱਖ ਮਾਣਨੇ ਹਨ, ਤਾਂ ਸਾਨੂੰ ਨਾਮ ਸਿਮਰਨ ਕਰਨਾ ਹੀ ਪਵੇਗਾ। ਤੇ ਜਿਵੇਂ ਜਿਵੇਂ ਨਾਮ ਸਿਮਰਨ ਕਰਦੇ ਹਾਂ, ਉਵੇਂ ਉਵੇਂ ਸਰੀਰ ਵਿੱਚੋਂ ਬਿਮਾਰੀਆਂ ਵੀ ਨਿਕਲ ਕੇ ਠੀਕ ਹੋ ਜਾਂਦੀਆਂ ਹਨ ਤੇ ਫਿਰ ਦੁਬਾਰਾ ਦੇ ਚਾਂਸ ਘੱਟ ਜਾਂਦੇ ਹਨ ਜਾਂ ਨਹੀਂ ਹੁੰਦੀਆਂ ਜਾਂ ਹਲਕੇ ਫੁਲਕੇ ਢੰਗ ਨਾਲ ਹੁੰਦੀਆਂ ਹਨ। ਸਾਡੇ ਸਰੀਰ ਦੇ ਸਾਰੇ ਬਾਡੀ ਸੈੱਲਸ ਜਿਵੇਂ ਅਸੀਂ ਨਾਮ ਸਿਮਰਨ ਕਰਦੇ ਹਾਂ ਕਰਦੇ ਹਾਂ ਉਵੇਂ ਉਵੇਂ ਉਹ ਵੀ ਤੰਦਰੁਸਤ ਹੁੰਦੇ ਜਾਂਦੇ ਹਨ। ਨਾਮ ਸਿਮਰਨ ਦੇ ਲਾਭ ਹੀ ਲਾਭ ਹਨ, ਨੁਕਸਾਨ ਕੋਈ ਨਹੀਂ ਹੈ। ਜਿਵੇਂ ਜਿਵੇਂ ਅਸੀਂ ਨਾਮ ਸਿਮਰਨ ਕਰਦੇ ਹਾਂ, ਪ੍ਰਭੂ ਦਾ ਅੰਸ਼ ਸਾਡੇ ਬਾਡੀ ਸੈੱਲਸ ਵਿੱਚ ਪੈਨੀਟ੍ਰੇਟ ਕਰਦਾ ਰਹਿੰਦਾ ਹੈ। ਜਦੋਂ ਈਸ਼ਵਰ ਪੈਨੀਟ੍ਰੇਟ ਕਰਦਾ ਹੈ, ਤਾਂ ਉਸ ਦਾ ਚਾਨਣ ਪ੍ਰਕਾਸ਼ ਉਹਨਾਂ ਬਾਡੀ ਸੈੱਲਸ ਨੂੰ ਪਵਿੱਤਰ ਕਰ ਦਿੰਦਾ ਹੈ। ਸਾਡੇ ਰੋਗਾਂ ਭਰੇ ਸਰੀਰ ਵਿੱਚ ਕਿੰਨੇ ਹੀ ਬਾਡੀ ਸੈੱਲਸ ਬਿਮਾਰ ਪਏ ਹਨ। ਉਹਨਾਂ ਸਭ ਨੂੰ ਈਸ਼ਵਰ ਤੰਦਰੁਸਤ ਕਰਨ ਵਿੱਚ ਸਮਰੱਥ ਹੈ। ਪਰ ਨਾਮ ਸਿਮਰਨ ਸਿਮਰ ਸਿਮਰ ਕੇ ਤਨ ਮਨ ਦੇ ਰੋਗ ਦੂਰ ਕਰਨ ਲਈ ਸਮਾਂ ਤਾਂ ਲੱਗੇਗਾ ਹੀ, ਪਰ ਸਭ ਪਵਿੱਤਰ ਤੇ ਤੰਦਰੁਸਤ ਹੋ ਜਾਣਗੇ। ਇਸ ਗੱਲ ਦੀ ਗਵਾਹੀ ਬਾਣੀ ਬਹੁਤ ਵਾਰੀ ਦਿੰਦੀ ਨਜ਼ਰ ਆਉਂਦੀ ਹੈ। ਜਿਵੇਂ ਕਿ ਗੁਰੂ ਜੀ ਕਹਿੰਦੇ ਹਨ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਸਭੇ ਰੋਗ ਤੋਂ ਭਾਵ ਹੈ ਤਨ ਮਨ ਦੇ ਰੋਗ। ਤੇ ਫਿਰ ਇਹ ਵੀ ਕਹਿੰਦੇ ਹਨ, ਹਰ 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 ਅਰਾਧੀਐ ਹੋਈਐ ਅਰੋਗ। ਇਹ ਨਾਮ ਸਿਮਰਨ ਦੀ ਗੱਲ ਹੈ। ਤੇ ਦੂਜੀ ਤੁਕ, ਨਾਮ ਜਪਤ ਸੁਖ ਪਾਇਆ ਰਾਮ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਤੁਕਾਂ ਬਾਣੀ ਵਿੱਚ ਗਵਾਹੀ ਭਰ ਰਹੀਆਂ ਹਨ। ਫਿਰ ਅਸੀਂ ਕਿਉਂ ਨਾ ਸਿਮਰਨ ਕਰੀਏ, ਕਿਉਂ ਨਾ ਪ੍ਰਭੂ ਨੂੰ ਹਰ ਵੇਲੇ ਯਾਦ ਰੱਖੀਏ। ਕਰਮ ਕਰਦਿਆਂ ਵੀ ਅਸੀਂ ਈਸ਼ਵਰ ਨੂੰ ਹਾਜ਼ਰ ਨਾਜ਼ਰ ਸਮਝਣਾ ਹੈ, ਤਾਂ ਕਿ ਕੋਈ ਗਲਤ ਕੰਮ ਨਾ ਕਰ ਸਕੀਏ, ਸਭ ਠੀਕ ਹੀ ਠੀਕ ਕਰੀਏ। ਤਾਂ ਫਿਰ ਮਨ ਤੇ ਤਨ ਦੋਨੋਂ ਹੀ ਅਰੋਗ ਹੋ ਜਾਣਗੇ, ਸਾਡਾ ਵਿਵਹਾਰ ਸੱਚਾ ਹੋ ਜਾਵੇਗਾ।
ਅਸੀਂ ਕਿਸੇ ਦਾ ਹੱਕ ਨਹੀਂ ਮਾਰਾਂਗੇ, ਸਗੋਂ ਵੰਡ ਛਕਾਂਗੇ, ਲੋੜਵੰਦਾਂ ਦੀ ਮਦਦ ਕਰਾਂਗੇ। ਨਾਮ ਸਿਮਰਨ ਦਾ ਢੰਗ ਗੁਰੂ ਜੀ ਨੇ ਸੁਖਮਨੀ ਸਾਹਿਬ ਜੀ ਦੀ ਚੌਦ੍ਹਵੀਂ ਅਸ਼ਟਪਦੀ ਵਿੱਚ ਦੱਸਿਆ ਹੈ। ਕਹਿੰਦੇ ਹਨ, ਉਸਤਤ ਮਨ ਮੈਂ ਕਰ ਨਿਰੰਕਾਰ, ਭਾਵ ਮਨ ਵਿੱਚ ਈਸ਼ਵਰ ਦੀ ਉਸਤਤ, ਵਡਿਆਈ ਕਰਦੇ ਹੀ ਰਹਿਣਾ ਹੈ। ਭਾਵ ਹੌਲੀ ਹੌਲੀ ਮਨ ਵਿੱਚ ਵਾਹਿਗੁਰੂ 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 ਕਹਿਣਾ ਹੈ। ਇਹ ਸਹਿਜੇ ਹੀ ਕਰਨ ਵਾਲਾ ਕਰਮ ਹੈ। ਜਿਵੇਂ ਜਿਵੇਂ ਅਸੀਂ ਸਿਮਰਨ ਕਰਦੇ ਜਾਵਾਂਗੇ, ਤਿਵੇਂ ਤਿਵੇਂ ਸਾਨੂੰ ਬਾਣੀ ਦੀਆਂ ਤੁਕਾਂ ਕੰਮ ਕਰਦੀਆਂ ਸਪਸ਼ਟ ਤੌਰ ਤੇ ਮਹਿਸੂਸ ਹੋਣ ਲੱਗਣਗੀਆਂ। ਅੱਗੇ ਕਹਿੰਦੇ ਹਨ, ਕਰਮਨ ਮੇਰੇ ਸਤ ਬਿਉਹਾਰ, ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੈ ਜੀਉ। ਨੈਣੋ ਪੇਖ ਠਾਕੁਰ ਕਾ ਰੰਗ, ਸਾਧ ਸੰਗ ਬਿਨਸੈ ਸਭ ਸੰਗ। ਚਰਨ ਚਲੋ ਮਾਰਗ ਗੋਬਿੰਦ, ਮਿਟੈ ਪਾਪ ਜਪੀਐ ਹਰ ਬਿੰਦ। ਕਰ ਹਰ ਕਰਮ ਸਰਵਨ ਹਰ ਕਥਾ, ਹਰ ਦਰਗਹਿ ਨਾਨਕ ਊਜਲ ਮਥਾ। ਪ੍ਰਭੂ ਦੇ ਦਰ ਤੇ ਸਾਡਾ ਸਰੀਰ ਤੇ ਪਵਿੱਤਰ ਮਨ ਪ੍ਰਵਾਨ ਹੋ ਜਾਵੇਗਾ। ਅਸੀਂ ਮਨ ਕਰਕੇ ਖੂਬਸੂਰਤ ਤੇ ਤੰਦਰੁਸਤ ਇਨਸਾਨ ਵਜੋਂ ਸਮਾਜ ਵਿੱਚ ਵਿਚਰਾਂਗੇ ਤੇ ਆਨੰਦਪੂਰਵਕ ਜੀਵਨ ਜੀਵਾਂਗੇ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।